ਲਓ ਜੀ ਦੋਸਤੋ, ਆਪਾਂ ਖੜੇ ਹਾਂ ਟਰੈਕਟਰ ਮੇਲਾ ਤਲਵੰਡੀ ਸਾਬੋ ਤੇ। ਆਹ ਟਰੈਕਟਰ ਹੈ ਜੀ ਸੋਨਾਲੀਕਾ 750 DI, 21 model ਜੀ, ਹਰਿਆਣਾ ਨੰਬਰ ਟਰੈਕਟਰ, ਕੋਕਾ ਪੀਸ ਹੈ ਜੀ ਦੇਖੋ। ਤੇ ਵੈਸੇ ਚੇਂਜਰ ਵਾਲਾ ਟਰੈਕਟਰ ਹੈ, ਚੇਂਜਰ ਹੈ ਜੀ ਇਹਦਾ ਗੇਅਰ। ਇਹ ਬੈਕ ਕਿਸੇ ਵੀ ਗੇਅਰ 'ਚ ਹੋ ਜਾਂਦਾ। ਚੇਂਜਰ ਵਾਲਾ ਟਰੈਕਟਰ ਉਹਨੂੰ ਕਿਹਾ ਜਾਂਦਾ ਜੀ। ਟਾਪ 'ਚ ਤੁਰਿਆ ਜਾਂਦਾ ਤੇ ਤੁਸੀਂ ਚੇਂਜਰ ਪਾਤਾ, ਟਾਪ ਬੈਕ 'ਚ ਵੀ ਹੋ ਜਾਊਗਾ, ਪਹਿਲੇ 'ਚ ਹੋ ਜਾਊਗਾ, ਦੂਜੇ 'ਚ ਹੋ ਜਾਊਗਾ, ਤੀਜੇ 'ਚ ਹੋ ਜਾਊਗਾ, ਟਾਪ 'ਚ ਹੋ ਜਾਊਗਾ। ਇਹ ਆ ਟਰੈਕਟਰ ਦੀ ਖਾਸੀਅਤ। ਆਹ ਦੇਖੋ ਜੀ, ਘੱਟ ਬਜਟ ਦਾ ਟਰੈਕਟਰ, 2014 ਮਾਡਲ, 295 ਏ, 450, ਪਾਵਰ ਸਟੀਅਰਿੰਗ ਟਰੈਕਟਰ। ਆਹ ਕਿਆ ਕਹਿਣੇ ਆ। ਇਹ ਬਾਕੀ ਗੱਲ ਜਿਹੜੀ ਕਹਿੰਦੇ ਡਬਲ ਠਿੱਪੇ ਵਾਲਾ, ਚੌਰਸ ਠਿੱਪੇ ਵਾਲਾ ਟਰੈਕਟਰ ਹੈਗਾ ਜੀ, ਜਿਹਦੇ ਵਿੱਚ ਦੱਸਿਆ ਜਾਂਦਾ ਕਿ ਗੋਲ ਠਿੱਪੇ ਵਾਲਾ ਟਰੈਕਟਰ ਗੇਅਰ ਦਾ ਤੇ ਇਹਦਾ ਲਿਫਟ ਦਾ ਕੰਮ ਜ਼ਿਆਦਾ ਜ਼ਿਆਦਾ ਮੰਗਦਾ ਗਾ, ਤੇ ਜਿਹੜਾ ਚੌਰਸ ਠਿੱਪੇ ਵਾਲਾ ਗਾ ਇਹਦੀ ਡਿਮਾਂਡ ਵੱਧ ਆ ਵੀ ਇਹਦਾ ਗੇਅਰ ਲਿਫਟ ਕੰਨੋਂ ਟਰੈਕਟਰ ਓਕੇ ਆ। ਇਹ ਟਰੈਕਟਰ ਦੇਖੋ, ਮਿੱਡਾ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਬਹੁਤ ਸੋਹਣਾ ਟਰੈਕਟਰ ਆ। ਇੱਕ ਆਹ ਟਰੈਕਟਰ ਹੈ ਜੀ 265 DI, ਇਹ ਵੀ ਪਾਵਰ ਸਟੀਅਰਿੰਗ ਹੈ ਜੀ। ਇਹ ਹੈਗਾ 13 ਮਾਡਲ, 275 ਰੇਟ ਹੈ ਜੀ। ਟਰੈਕਟਰ ਓਕਾ ਪੀਸ ਹੈ ਜੀ, 13 ਮਾਡਲ ਜੀ, ਬਹੁਤ ਸਸਤਾ ਟਰੈਕਟਰ ਹੈ ਜੀ। ਆਹ ਪਈ ਆਇਸ਼ਰ 94 ਮਾਡਲ, 1.30 ਮੰਗਦੇ ਆ ਜੀ ਡਿਮਾਂਡ, ਮੌਕੇ ਦੀ ਮੌਕੇ ਹੋ ਜੂਗਾ ਹੋਰ ਵੀ। ਇੱਕ ਆਹ ਆਇਸ਼ਰ ਹੈ ਜੀ, MRF ਦੇ ਨਵੇਂ ਟਾਇਰ ਆ ਜੀ, ਮਗਰਲੇ ਵੀ ਨਵੇਂ ਟਾਇਰ ਆ ਜੀ। ਟਰੈਕਟਰ ਬਹੁਤ ਸੋਹਣਾ, ਕੋਕਾ ਪੀਸ ਹੈ ਜੀ ਜਮਾਂ। ਹੁਣ ਦੋਸਤੋ ਨਵੇਂ ਟਰੈਕਟਰ ਦਿਖਾ ਰਹੇ ਹਾਂ, ਨਵੇਂ ਜਿਹੜੇ ਕਿ ਹੁਣ ਨਵੇਂ ਏਜੰਸੀ ਨੇ ਡਿਮਾਂਡ 'ਚ ਹੈ। ਦੇਖੋ ਤਲਵੰਡੀ ਸਾਬੋ ਇੱਕ ਇਹੋ ਜਿਹੀ ਮੰਡੀ ਆ ਜਿੱਥੇ ਕਿ ਸਭ ਤੋਂ ਫਾਸਟ ਟਰੈਕਟਰ ਆਉਂਦਾ ਗਾ, ਨਵਾਂ ਟਰੈਕਟਰ ਆਉਂਦਾ ਗਾ। ਦੇਖੋ ਆਹ ਖੜਾ ਜੀ ਰਾਜ 963। ਇਹ ਟਰੈਕਟਰ 4x4 'ਚ ਵੀ ਆਉਂਦਾ ਗਾ, ਟੂ ਵੀਲ 'ਚ ਵੀ ਆਉਂਦਾ ਗਾ। 20 ਮਾਡਲ ਆ, 7,25,000 ਰੇਟ ਹੈ ਜੀ। ਟਰੈਕਟਰ ਬਹੁਤ ਤਕੜਾ ਟਰੈਕਟਰ ਆ ਦੋਸਤੋ। ਇਹ ਕਿਸੇ ਵੀ ਵੱਡੀ ਮਸ਼ੀਨ ਤੇ ਚੜ੍ਹਾ ਲਓ, ਛੋਟੀ ਤੇ ਲਾ ਲਓ, ਤੁਸੀਂ ਕਰਾਹੇ ਤੇ ਲਾ ਲਓ, ਹਨਾ। ਇਹ ਟਰੈਕਟਰ ਇੱਕ ਨੰਬਰ ਟਰੈਕਟਰ ਆ ਦੋਸਤੋ, ਜਿਹੜਾ ਕਿ ਕਿਹਾ ਜਾਂਦਾ ਆਪਣੇ ਕਿਸਾਨੀ ਦੇ ਵਿੱਚ ਧੱਕ ਟਰੈਕਟਰ, ਝੋਟਾ ਟਰੈਕਟਰ ਕਹਿੰਦੇ ਦੋਸਤੋ ਇਹਨੂੰ, ਜਿਹੜੇ ਨੂੰ ਉਹ ਟਰੈਕਟਰ ਆ ਨਾ ਬਤਾਇਨ ਖੇਡ। ਦੇਖੋ ਕਿੰਨਾ ਖੁੱਲ੍ਹਾ ਜੀ ਇਹਦਾ ਹੋਆ ਪਲੇਟਫਾਰਮ ਬਣਾਇਆ ਹੋਇਆ, 3 ਸਪੀਡ ਆ। ਟਰੈਕਟਰ ਬਹੁਤ ਸੋਹਣਾ ਜੀ ਇਹ।
5 ਗੇਅਰ।
ਤੇ ਨਾਲ ਹੀ ਆ ਗਏ ਜੀ ਮੈਸੀ 254 ਫਿਊਜ਼ਨ, ਇਹ 23 ਮਾਡਲ ਆ, ਇਹਦਾ ਵੀ ਜੀ 750 ਰੇਟ ਆ। ਬਸ ਇੱਕੋ ਇੱਕ ਖਾਸੀਅਤ ਸਭ ਤੋਂ ਵੱਡੀ ਇਹ ਹੈ ਜੀ, ਤਲਵੰਡੀ ਸਾਬੋ ਦੇ ਉੱਤੇ ਨਵੇਂ ਟਰੈਕਟਰ ਆਉਂਦੇ ਜ਼ਿਆਦਾ ਜੀ, ਆਉਂਦਾ ਪੁਰਾਣਾ ਟਰੈਕਟਰ ਵੀ ਆ। ਇਹ ਵੀ 3 ਸਪੀਡ ਹੈ ਜੀ, ਬੈਕ ਚੇਂਜਰ ਵਾਲਾ ਟਰੈਕਟਰ ਹੈ ਜੀ। ਇਹ ਲੈ ਨਵਾਂ ਟਰੈਕਟਰ, ਇਹ ਵੀ ਚੇਂਜਰ ਵਾਲਾ ਜੀ। ਚੇਂਜਰ ਵਾਲੇ ਦੇ ਵਿੱਚ ਕਿਸੇ ਵੀ ਗੇਅਰ ਦੇ ਵਿੱਚ ਤੁਸੀਂ ਬੈਕ ਤੋਰ ਸਕਦੇ ਹੋ। ਇੱਕ ਆਹ ਦੇਖੋ ਜੀ, 855 22 ਮਾਡਲ, 7.5 ਰੇਟ ਇਹਦਾ ਜੀ, 7.5 ਲੱਖ। ਦੇਖੋ ਜੀ ਟਰੈਕਟਰ, ਇਹ ਵੀ 3 ਸਪੀਡ ਆ, ਸਾਈਡ ਗੇਅਰ ਆ, ਕੋਕਾ ਪੀਸ ਆ ਜੀ, ਕੋਕਾ ਪੀਸ, 5 ਸਟਾਰ ਟਰੈਕਟਰ ਆ ਜੀ। ਤਿੰਨੇ ਟਰੈਕਟਰ ਕੋਕਾ ਪੀਸ ਆ ਦੋਸਤੋ।